ਕਾਨਫਰੰਸ ਹੈਗੀ ਹੈ, ਅਸੀਂ ਦੋ ਜਿਹੜੇ ਆਨਲਾਈਨ ਗੇਮਿੰਗ ਦੇ ਸੱਟੇ ਦੇ ਕਾਲ ਸੈਂਟਰ ਜਿਹੜੇ ਚੱਲ ਰਹੇ ਸੀ ਖਰੜ ਦੇ ਏਰੀਏ ਵਿੱਚ, ਉਹਦੇ ਸੰਬੰਧ ਵਿੱਚ ਰੱਖੀ ਗਈ ਹੈ ਜੀ। ਡੀਐਸਪੀ ਸਾਈਬਰ ਕ੍ਰਾਈਮ ਔਰ ਸਾਈਬਰ ਯੂਨਿਟ ਜਿਹੜੀ ਸਾਡੀ ਹੈਗੀ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਖਰੜ ਦੇ ਏਰੀਏ ਦੇ ਵਿੱਚ ਦੋ ਇਦਾਂ ਦੇ ਕਾਲ ਸੈਂਟਰ ਚੱਲ ਰਹੇ ਆ ਜੀ, ਜਿੱਥੇ ਲੋਕਾਂ ਨੂੰ ਉਹਦੇ 'ਚ ਇੱਕ ਵੈਬਸਾਈਟ ਦੇ ਰਾਹੀਂ ਜੁਆਇਨ ਕਰਾ ਕੇ ਉਹਨਾਂ ਤੋਂ ਠੱਗੀਆਂ ਮਾਰੀਆਂ ਜਾ ਰਹੀਆਂ ਨੇ। ਉਹਦੇ ਵਿੱਚ ਇਹਦੇ ਵਿੱਚ ਕੀ ਸੀਗਾ ਜੀ, ਇੱਕ ਦੋ ਕਾਲ ਸੈਂਟਰ ਪਾਰਟਿਕੂਲਰ ਜਿਹੜੇ ਚੱਲ ਰਹੇ ਸੀ, ਇੱਕ ਐਫ ਬੀ ਫੇਸਬੁੱਕ ਤੇ ਐਡ ਦੇ ਕੇ ਅਹ, ਜਿਹੜੇ ਬੱਚੇ ਸੀ ਉੱਥੇ ਕੰਮ ਕਰਨ ਵਾਲੇ, ਉਹਨਾਂ ਨੂੰ ਰਿਕਰੂਟ ਕਰਦੇ ਸੀਗੇ ਤੇ ਉੱਥੇ ਉਹਨਾਂ ਨੂੰ ਦੱਸਦੇ ਨਹੀਂ ਸੀ ਪਹਿਲਾਂ ਕਿ ਕੀ ਕੰਮ ਹੋ ਰਿਹਾ, ਪਰ ਬਾਅਦ ਚ ਮੇਬੀ ਉਹਨਾਂ ਨੂੰ ਕਨਵੇ ਕਰਤਾ ਜਾਂਦਾ ਸੀਗਾ ਐਂਡ ਕਿਸੇ ਲਾਲਚ ਕਰਕੇ ਜਾਂ ਉਹਨਾਂ ਨਾਲ ਜੁੜੇ ਰਹਿੰਦੇ ਸੀਗੇ। ਆਨਲਾਈਨ ਦੀ ਜਿਹੜੀ ਇਹਨਾਂ ਨੂੰ ਜੁਆਇਨ ਕਰਨ ਤੋਂ ਬਾਅਦ ਇਹ ਕਾਲ ਸੈਂਟਰ ਇਸ ਤਰ੍ਹਾਂ ਆਪਰੇਟ ਕਰਦੇ ਸੀਗੇ ਜੀ ਕਿ ਲੋਕਾਂ ਨੂੰ ਅਲੱਗ-ਅਲੱਗ ਨੂੰ ਆਨਲਾਈਨ ਗੇਮਿੰਗ ਦਿਖਾ ਕੇ ਆਪਣੇ ਨਾਲ ਜੋੜਿਆ ਜਾਂਦਾ ਸੀਗਾ। ਉਹਨਾਂ ਦੀ ਜਿਹੜੀ ਵੈਬਸਾਈਟ ਹੈਗੀ ਹੈ ਇੱਕ all panel E X C H D dot com, ਇਹਦੇ ਉੱਤੇ ਅਲੱਗ-ਅਲੱਗ ਗੇਮਸ ਦੇ ਉੱਪਰ ਸੱਟਾ ਲਵਾਇਆ ਜਾਂਦਾ ਸੀਗਾ। ਇਸ ਵੈਬਸਾਈਟ ਦੇ ਉੱਪਰ ਜਿਹੜਾ ਇਹਦਾ ਹਲੇ ਤੱਕ ਸਾਨੂੰ ਜਿੰਨਾ ਕੁ ਪਤਾ ਲੱਗਿਆ, ਇੰਟਰਨੈਸ਼ਨਲ ਇੱਕ ਗਿਰੋਹ ਹੈ। ਇਹਨਾਂ ਦਾ ਜਿਹੜਾ ਮਾਸਟਰ ਸਰਵਰ ਹੈਗਾ, ਸਾਡੇ ਹਿਸਾਬ ਨਾਲ ਹੁਣ ਤੱਕ ਦੁਬਈ ਦੇ ਵਿੱਚ ਹੈਗਾ। ਫਿਰ ਵੀ ਅਸੀਂ ਅੱਗੇ ਇਨਵੈਸਟੀਗੇਟ ਕਰ ਰਹੇ ਹਾਂ ਵੀ ਇੱਥੇ ਕੀ ਕੀ ਹੋਰ ਇੰਡੀਆ 'ਚ ਕੀ ਕੀ ਹੋ ਸਕਦਾ ਹੈ, ਲੇਕਿਨ ਹਲੇ ਤੱਕ ਦੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ ਵੀ ਇਹਦਾ ਮਾਸਟਰ ਸਰਵਰ ਦੁਬਈ 'ਚ ਹੈ। ਜਿਹੜਾ ਵੀ ਬੰਦਾ ਇਹਨਾਂ ਦੀ ਵੈਬਸਾਈਟ ਤੇ ਜੁਆਇਨ ਕਰਦਾ ਸੀਗਾ, ਉਹਨੂੰ ਇੱਕ ਆਈਡੀ ਪਾਸਵਰਡ ਦਿੱਤਾ ਜਾਂਦਾ ਸੀਗਾ, ਜਿਹਦੇ ਰਾਹੀਂ ਉਹ ਬਾਰ-ਬਾਰ ਇਹਨਾਂ ਨਾਲ ਲੌਗਇਨ ਕਰਕੇ ਜੁਆਇਨ ਕਰਦਾ ਸੀਗਾ। ਉੱਥੇ ਉਹ ਕੋਇਨਸ ਪਰਚੇਸ ਕਰਦਾ ਸੀਗਾ ਗੇਮਸ ਖੇਡਣ ਲਈ। ਛੋਟੇ ਅਮਾਉਂਟ ਤੋਂ ਸ਼ੁਰੂ, ਜਦੋਂ ਇੱਕ ਵਿਅਕ- ਵਿਅਕ- ਅਹ ਕੋਈ ਬੰਦਾ ਇਹਨੂੰ ਛੋਟੇ ਅਮਾਉਂਟ ਤੋਂ ਸ਼ੁਰੂ ਕਰਦਾ ਸੀ ਤਾਂ ਉਹਨੂੰ ਜਿਤਾਉਂਦੇ ਰਹਿੰਦੇ ਸੀ। ਇਹਨਾਂ ਦਾ ਜਿਹੜਾ ਐਲਗੋਰਿਦਮ ਹੈ, ਉਸ ਤਰ੍ਹਾਂ ਕੰਮ ਕਰਦਾ ਸੀ ਕਿ ਇੱਕ ਬੰਦਾ ਜਦੋਂ ਪੰਜਾਹ ਹਜ਼ਾਰ, ਇੱਕ ਲੱਖ, ਦੋ ਲੱਖ, ਹੋਰ ਵੱਡੇ ਅਮਾਉਂਟ 'ਚ ਜਾਈ ਜਾਂਦਾ ਸੀ, ਉਹ ਜਿੱਤਦਾ ਰਹਿੰਦਾ ਸੀ, ਪਰ ਇੱਕ ਸਰਟਨ ਅਮਾਉਂਟ ਤੇ ਆ ਕੇ ਉਹ ਹਾਰਨਾ ਸ਼ੁਰੂ ਕਰ ਦਿੰਦਾ ਸੀਗਾ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਕਿ ਉਹਨੂੰ ਬਿਲਕੁਲ ਉਹਦੇ ਪੈਸੇ ਤੋਂ ਬੰਦੇ ਨੂੰ ਲੁੱਟ ਲਿਆ ਜਾਂਦਾ ਸੀਗਾ ਜੀ। ਹੁਣ ਤੱਕ ਦੀ ਜਿਹੜੀ ਸਾਡੀ ਤਫਤੀਸ਼ ਹੈਗੀ ਹੈ, ਅਸੀਂ ਇਹਨਾਂ ਦੇ ਤਕਰੀਬਨ ਇੱਕ ਸੌ ਸਤਾਈ ਬੈਂਕ ਏਟੀਐਮ ਸਾਨੂੰ ਮਿਲੇ ਆ, ਜਿੰਨੀ ਕੁ ਪਾਸਬੁੱਕਸ ਵੀ ਕੁਝ ਮਿਲੀਆਂ ਹੈਗੀਆਂ। ਜਿੰਨਾ ਕੁ ਉਹਦੇ ਹਿਸਾਬ ਨਾਲ ਅਸੀਂ ਚੈੱਕ ਕੀਤਾ ਹੈ, ਅਠਾਰਾਂ ਕਰੋੜ ਰੁਪਏ ਦਾ ਤਕਰੀਬਨ ਇਹ ਹਲੇ ਤੱਕ ਗਬਨ ਕਰ ਚੁੱਕੇ ਸੀਗੇ ਤੇ ਉਹਦੇ ਚੋਂ ਕਾਫੀ ਪੈਸਾ, ਜਿੰਨੀ ਕੁ ਹਲੇ ਤੱਕ ਅਸੀਂ ਜਾਂਚ ਕੀਤੀ ਹੈ, ਉਹਦੇ ਚੋਂ ਬਾਰ-ਬਾਰ ਕੈਸ਼ ਵਿਡਰਾਅ ਹੁੰਦਾ ਸੀਗਾ ਤੇ ਉਹ ਹਵਾਲੇ ਦੇ ਰਾਹੀਂ ਫੋਰਨ ਚ ਤਕਰੀਬਨ ਅੱਸੀ ਤੋਂ ਪਚਾਸੀ ਪਰਸੈਂਟ ਜਿਹੜਾ ਅਮਾਉਂਟ ਹੈ ਟੋਟਲ, ਉਹ ਬਾਹਰ ਜਾ ਚੁੱਕਾ ਹੈ ਇੱਥੋਂ। ਟੋਟਲ ਰਿਕਵਰ ਟੋਟਲ ਇਹਦੇ ਚ ਜੀ ਅੱਠ ਬੰਦੇ ਅਰੈਸਟ ਹੋਏ ਆ। ਦੋ ਲੋਕੇਸ਼ਨਾਂ ਤੇ ਇਹ ਚੱਲ ਰਹੇ ਸੀਗੇ। ਇੱਕੋ ਹੀ ਬੰਦਾ ਹਲੇ ਜਿਹੜਾ ਇਹਦਾ ਮਾਸਟਰਮਾਈਂਡ ਕਹਿ ਲਓ ਜਾਂ ਓਨਰ ਜਿਹੜਾ ਆਪਰੇਟ ਕਰ ਰਿਹਾ ਸੀ, ਉਹ ਵਿਜੇ ਨਾਮ ਦਾ ਬੰਦਾ ਹੈਗਾ। ਉਹਨੂੰ ਅਸੀਂ ਨੋਮੀਨੇਟ ਕਰਕੇ ਇਹਦੇ ਚੋਂ ਅਹ, ਉਹਦੇ ਲਈ ਰੇਡਸ ਕਰ ਰਹੇ ਹਾਂ, ਉਹਨੂੰ ਅਰੈਸਟ ਕਰਨ ਲਈ। ਬਟ ਉਸ ਤੋਂ ਸਿਵਾ ਅੱਠ ਬੰਦੇ ਇਨ ਟੋਟਲ ਜਿਹੜੇ ਅਲੱਗ-ਅਲੱਗ ਮਹਾਰਾਸ਼ਟਰ ਦੇ, ਰਾਜਸਥਾਨ, ਬਿਹਾਰ, ਮੱਧਿਆ ਪ੍ਰਦੇਸ਼ ਦੇ ਰਹਿਣ ਵਾਲੇ ਆ, ਉਹਨਾਂ ਨੂੰ ਇਹਦੇ ਵਿੱਚੋਂ ਅੱਠ ਬੰਦਿਆਂ ਨੂੰ ਅਸੀਂ ਅਰੈਸਟ ਕੀਤਾ ਜੀ। ਟੋਟਲ ਸਾਨੂੰ ਇਹਨਾਂ ਕੋਲੋਂ ਪੰਜ ਲੈਪਟਾਪ, ਇਕਵੰਜਾ ਮੋਬਾਈਲ ਫੋਨਸ, ਸੱਤਰ ਸਿਮ ਕਾਰਡ ਇੱਕ ਸੌ ਸਤਾਈ A T M cards ਔਰ ਢਾਈ ਲੱਖ ਰੁਪਇਆ ਕੈਸ਼ ਜਿਹੜੀ ਹੈਗੀ ਹੈ ਟੋਟਲ ਇਹਦੇ ਚ ਬਰਾਮਦਗੀ ਹੁਣ ਤੱਕ ਹੋਈ ਹੈ। ਇਹ
ਸਰ, ਇਹਦੇ ਵਿੱਚ ਇਹਨਾਂ ਦੀ ਜਿਹੜੇ ਅੱਜ ਤੁਸੀਂ ਵਿਅਕਤੀ ਸੀ, ਸਾਰੇ ਬਾਹਰ ਦੇ ਨੇ, ਇਹਨਾਂ ਦੇ ਵਿੱਚ ਕਿਸੇ ਲੋਕਲ ਦੀ ਇਨਵੋਲਵਮੈਂਟ ਹੈਗੀ?
ਜੀ। ਨਹੀਂ, ਹਾਲੇ ਤੱਕ ਲੋਕਲ ਦੀ ਨਹੀਂ ਹੈਗੀ। ਇਹ ਹਲੇ ਜਿਹੜੀ ਚੈੱਕ ਕਰ ਰਹੇ ਹਾਂ, ਉਹਦੇ 'ਚ ਇਹ ਕਰ ਰਹੇ ਹਾਂ ਵੀ ਇਹ ਮੋਡਸ ਆਪਰੈਂਡੀ ਇਹ ਤਕਰੀਬਨ ਪਿਛਲੇ ਛੇ ਸੱਤ ਮਹੀਨੇ ਤੋਂ ਉਰੇ ਚੱਲ ਰਿਹਾ। ਡੇਢ ਦੋ ਮਹੀਨੇ ਇੱਕ ਫਲੈਟ 'ਚ ਰਹਿ ਕੇ ਅੱਗੇ ਅੱਗੇ ਸ਼ਿਫਟ ਕਰ ਰਹੇ ਸੀਗੇ। ਹੁਣ ਜਿਹੜੀ ਸਾਡੀ ਤਫਤੀਸ਼ ਚੱਲ ਰਹੀ ਹੈ, ਉਹ ਇਹ ਚੱਲ ਰਹੀ ਹੈ ਵੀ ਇਹ ਫਲੈਟ ਕਿਸ ਲਈ ਰੈਂਟ ਤੇ ਲਏ ਗਏ ਸੀ, ਇਹਦਾ ਰੈਂਟ ਐਗਰੀਮੈਂਟ ਹੋਇਆ ਸੀ। ਜਿਹੜੇ ਆਏ ਹੁਣ ਫੜੇ ਗਏ, ਉਹ ਤਾਂ ਸਾਨੂੰ ਆਇਡੈਂਟੀਫਾਈਡ ਹੈ ਵੀ ਪਹਿਲਾਂ ਕਿੱਥੇ ਕਿੱਥੇ ਇਹਨਾਂ ਨੇ ਕੰਮ ਕੀਤਾ। ਉਸ ਲਾਈਨ ਤੇ ਹੁਣ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਇਹ ਰਾਜਸਥਾਨ ਦਾ ਰਹਿਣ ਵਾਲਾ ਜੀ, ਹਾਂ, ਰਾਜਸਥਾਨ ਦਾ ਰਹਿਣ ਵਾਲਾ ਜੀ।
ਇਹ ਸਰ ਵਿਜੇ ਕਿਸ ਦਾ ਰਹਿਣ ਵਾਲਾ? ਇਹ ਵੀ ਉਹਨਾਂ ਦਾ। ਸਰ, ਇਹ ਬੈਂਕਾਂ ਦੀ ਕਿਹੜੀ ਕਿਹੜੀ ਇਨਵੋਲਵਮੈਂਟ ਆਈ ਹੈ ਜੀ ਜੀ ਦੀ?
ਨਹੀਂ, ਇਨਵੋਲਵਮੈਂਟ ਕਿਸੇ ਦੀ ਨਹੀਂ, ਮੇਬੀ ਹੁਣ ਅਸੀਂ ਉਹੀ ਚੈੱਕ ਕਰਨਾ ਵੀ ਖਾਤੇ ਤਾਂ ਇਹਨਾਂ ਨੇ ਦੇਖੋ ਲੀਗਲੀ ਖੁਲਵਾਏ ਹੋਣਗੇ ਜਿਨ੍ਹਾਂ 'ਚ ਪੈਸੇ ਆ ਰਹੇ ਸੀ। ਹੁਣ ਸਾਡੀ ਸਾਰੇ ਜਿੰਨੇ A T M ਇੱਕ ਸੌ ਸਤਾਈ ਕਾਰਡ ਹੈ, ਹੁਣ ਦੇਖਣਾ ਪੈਣਾ ਵੀ ਕਿਹੜੇ ਕਿਹੜੇ ਬੈਂਕ ਦੇ ਕਿਹੜੇ ਕਿਹੜੇ ਖਾਤਿਆਂ ਨਾਲ ਲਿੰਕਡ ਆ, ਉਹ ਅਸੀਂ ਖਾਤੇ ਅੱਗੇ ਫਰੀਜ਼ ਕਰਾਵਾਂਗੇ।
ਸਰ, ਜਿਵੇਂ ਜਿਵੇਂ ਵਿਜੇ ਤੇ ਬਾਕੀ ਅੱਠ ਮੈਂਬਰ ਜਿਹੜੇ ਤੁਸੀਂ ਅਹ, ਗ੍ਰਿਫਤਾਰ ਕੀਤੇ ਨੇ, ਇਹਨਾਂ ਦੇ ਵਿੱਚ ਕੋਈ ਹਿਸਟਰੀ ਸ਼ੀਟਰ ਹੈ?
ਨਹੀਂ, ਹਲੇ ਇਹਨਾਂ ਦੇ ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ। ਇਹ ਮੈਂ ਜਿਵੇਂ ਤੁਹਾਨੂੰ ਪਹਿਲਾਂ ਸਟਾਰਟਿੰਗ 'ਚ ਦੱਸਿਆ ਵੀ ਫੇਸਬੁੱਕ ਤੋਂ ਰਿਕਰੂਟ ਕਰਦੇ, ਫੇਸਬੁੱਕ ਤੋਂ ਵੀ ਅਲੱਗ-ਅਲੱਗ ਸੋਸ਼ਲ ਮੀਡੀਆ ਤੋਂ ਰਿਕਰੂਟ ਕਰਦੇ ਸੀਗੇ, ਤੇ ਉਹ ਬੰਦਾ ਜਦੋਂ ਇੱਕ ਜੌਬ ਲਈ ਆਂਦਾ ਸੀ ਵੀ ਕਾਲ ਸੈਂਟਰ ਹੈ, ਕੁਛ ਹੈ, ਫਿਰ ਉਹ- ਉਹਨੂੰ ਹੌਲੀ-ਹੌਲੀ ਪਤਾ ਲੱਗਦਾ ਸੀ ਵੀ ਇੱਥੇ ਕੰਮ ਕੀ ਹੋ ਰਿਹਾ। ਤੇ ਉਹ ਕੰਮ ਹੋਣ ਤੋਂ ਬਾਅਦ ਫਿਰ ਮੈਂ ਵੀ ਲਾਲਚ ਕਰਕੇ ਬੰਦਾ ਜੁੜਿਆ ਰਹਿੰਦਾ ਜੀ ਜਾਂ ਕਿਸੇ ਕਰਕੇ ਉੱਥੇ ਕੰਮ ਕਰਦੇ ਰਹਿੰਦੇ ਸੀ।
ਰਹਿੰਦੇ ਕਿੱਥੇ ਸਰ ਇਹ?
ਹਾਂਜੀ, ਖਰੜ ਦਾ ਜੀ, ਖਰੜ ਦੇ ਮੈਂ ਤੁਹਾਨੂੰ ਦੱਸ ਰਿਹਾ ਐਡਰੈਸ ਹੈਗਾ ਵਿੱਚ ਇਹਦੇ।
ਅਕਿਊਜ਼ਡ ਰਹਿੰਦੇ ਕਿੱਥੇ? ਤੇ ਪੇਸ਼ ਕਰਨਾ ਸਰ ਇਹਨਾਂ ਨੂੰ?
ਪੇਸ਼ ਆਪਾਂ ਕੱਲ ਕਰ ਰਹੇ ਕਿ ਅੱਜ ਕਰੀਏ?
ਜਿਹੜੇ
ਅੱਜ ਕੀ- ਅੱਜ ਅੱਜ ਪੇਸ਼ ਕਰ ਰਹੇ ਹਾਂ ਜਿਹਨੇ ਹੁਣ ਦਾ ਰਿਮਾਂਡ ਲਵਾਂਗੇ ਅੱਗੇ।
ਜਿਹੜੇ ਅੱਠ ਅਕਿਊਜ਼ਡ ਅਰੈਸਟ ਕੀਤੇ ਸਰ, ਇਹ IT expert ਨੇ? ਇਹਨਾਂ ਦੀ ਐਜੂਕੇਸ਼ਨ ਦਾ ਕ੍ਰਾਈਟੇਰੀਆ?
ਐਜੂਕੇਸ਼ਨ ਸਾਰੇ ਗ੍ਰੈਜੂਏਟ ਜਾਂ ਅੰਡਰ ਗ੍ਰੈਜੂਏਟ ਹੈਗੇ ਆ, ਜਿਨ੍ਹਾਂ ਨੇ ਕੋਈ ਨਾ ਕੋਈ ਥੋੜਾ ਬਹੁਤ ਕੰਪਿਊਟਰ ਦੀ ਨੌਲੇਜ ਜਾਂ ਕੋਈ ਡਿਪਲੋਮਾ ਵਗੈਰਾ ਕੀਤਾ ਹੋਇਆ, ਉਹ ਹੈਗੇ ਆ ਜੀ ਇਹ ਸਾਰੇ। ਕੋਈ ਹਿਸਟਰੀ ਸ਼ੀਟਰ ਇਦਾਂ ਦਾ ਕੋਈ ਕ੍ਰਿਮੀਨਲ ਲੱਗ ਨਹੀਂ ਰਿਹਾ ਸਾਨੂੰ ਹਾਲੇ ਤੱਕ ਇਹਨਾਂ ਤੋਂ, ਪਰ ਫਿਰ ਵੀ ਅਸੀਂ ਜਿਹੜੇ ਜਿਹੜੇ ਥਾਣੇ ਦੇ ਰਹਿਣ ਵਾਲੇ ਆ, ਉੱਥੇ ਇੰਟੀਮੇਸ਼ਨ ਭੇਜ ਕੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਲਵਾਂਗੇ ਜ਼ਰੂਰ ਕਿ ਉੱਥੇ ਲੋਕਲ ਥਾਣੇ 'ਚ ਇਹਨਾਂ ਦਾ ਕੀ ਕੀ ਕ੍ਰਿਮੀਨਲ ਰਿਕਾਰਡ ਹੈਗਾ।
ਤੇ ਇਹਨਾਂ ਨੇ ਕਿਹੜੇ ਬੰਦਿਆਂ ਨੂੰ ਸਭ ਤੋਂ ਵੱਧ ਟਾਰਗੇਟ ਕੀਤਾ ਜੀ? ਹੈ ਅਬਰੋਡ ਦੀ ਕਮਿਊਨਿਟੀ ਸੀਗੀ ਜਾਂ ਇੰਡੀਅਨ ਸੀਗੀ, ਮਿਡਲ ਕਲਾਸ, ਫਸਟ ਕਲਾਸ?
ਨਹੀਂ ਨਹੀਂ ਆਪਣੇ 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 ਲੋਕਲ ਵੀ ਹੈਗੇ, ਮਿਡਲ ਕਲਾਸ ਵੀ ਹੈਗੇ, ਮਤਲਬ ਅਲੱਗ-ਅਲੱਗ ਟ੍ਰਾਂਜੈਕਸ਼ਨ ਮਿਲੀਆਂ। ਕੋਈ ਬੰਦੇ ਤਾਂ ਪੰਜ ਪੰਜ ਦਸ ਦਸ ਲੱਖ ਰੁਪਏ ਤੱਕ, ਅਪ ਟੂ ਮੈਕਸਿਮਮ ਕਿੰਨਾ ਮਿਲਿਆ ਆਪਾਂ ਨੂੰ ਸਭ ਤੋਂ ਜ਼ਿਆਦਾ ਕਿੰਨਾ ਕੁ ਤੱਕ?